ਅੱਜ 31 ਜੁਲਾਈ, ਮਾਸਟਰ ਸਵਰਗੀ ਕ੍ਰਿਸ਼ਨ ਲਾਲ ਦੀ ਅੰਤਿਮ ਅਰਦਾਸ। ਤੁਸੀਂ ਦੇਖ ਰਹੇ ਹੋ ਤਸਵੀਰਾਂ ਜ਼ਿਲ੍ਹਾ ਫਾਜ਼ਿਲਕਾ ਰਾਜਨੀਤੀ ਚੈਨਲ ਤੇ। ਕੀ ਕਿਹਾ ਕਰਨੈਲ ਸਿੰਘ ਅਲਿਆਣਾ ਨੇ? ਜੀ, ਸਾਡੇ ਦਰਮਿਆਨ ਕਰਨੈਲ ਸਿੰਘ ਅਲਿਆਣਾ ਅਤੇ ਮੌਜੂਦਾ ਪਿੰਡ ਦੇ ਜੋ ਨੰਬਰਦਾਰ ਬਿਹਾਰੀ ਲਾਲ ਜੀ ਮੌਜੂਦ ਨੇ। ਜੀ, ਆਪਣੇ ਕਰਨੈਲ ਜੀ, ਤੁਹਾਡਾ ਸਵਾਗਤ ਹੈ, ਤੁਸੀਂ ਅੱਜ ਪਹੁੰਚੇ ਹੋ ਇਸ ਦੁੱਖ ਦੀ ਘੜੀ ਦੇ ਵਿੱਚ।
ਪਿਆਰੇ ਦੇਸ਼ ਵਾਸੀਓ ਅਤੇ ਪੰਜਾਬੀਓ, ਨਮਸਤੇ। ਅੱਜ ਮੈਂ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਲਾਧੂਕਾ ਦੇ ਵਿੱਚ ਖੜ੍ਹਾ। ਮੈਨੂੰ ਬਹੁਤ ਦੁੱਖ ਹੈ ਕਿ ਮੇਰਾ ਵੱਡਾ ਭਾਈ ਮਾਸਟਰ ਕ੍ਰਿਸ਼ਨ ਲਾਲ ਜੀ, ਸੁਪੁੱਤਰ ਚੌਧਰੀ ਭਗਤ ਭਗਵਾਨ ਦਾਸ ਜੀ, ਸਾਨੂੰ ਅਲਵਿਦਾ ਕਹਿ ਕੇ ਉਸ ਉੱਪਰ ਪਰਮਾਤਮਾ ਕੋਲ ਚਲੇ ਗਏ ਨੇ। ਅੱਜ ਪੂਰਾ ਲਾਧੂਕਾ ਦੀ ਗਲੀ ਗਲੀ ਦੇ ਵਿੱਚ ਸੋਗ ਹੈ। ਅੱਜ ਸਾਰਾ ਪਿੰਡ ਅੱਥਰੂ ਵਹਾ ਵਹਾ ਕੇ ਰੋ ਰਿਹਾ ਹੈ ਕਿ ਸਾਡੇ ਕੋਲ ਇੱਕ ਸਮਾਜ ਸੇਵੀ, ਇੱਕ ਵਧੀਆ ਟੀਚਰ, ਇੱਕ ਵਧੀਆ ਬੁਲਾਰਾ ਸਾਡੇ ਦੇ ਵਿੱਚ ਨਹੀਂ ਰਿਹਾ। ਬੜੀ ਥੋੜ੍ਹੀ ਉਮਰ ਲੈ ਕੇ ਆਏ ਸੀ ਤੇ ਚਲੇ ਗਏ। ਉਹਨਾਂ ਦੀ ਜੇ ਮੈਂ ਗੱਲ ਕਰਾਂ ਸ਼ਖਸੀਅਤ ਪੱਖੋਂ, ਤਾਂ ਉਹਨਾਂ ਨੇ ਬਹੁਤ ਸਮਾਜ ਸੇਵੀ ਕੰਮ ਕੀਤੇ। ਉਹਨਾਂ ਨੇ ਰੁੱਖ ਲਾਏ, ਰੁੱਖਾਂ ਦੇ ਲਾਉਣ ਦੀ ਮੁਹਿੰਮ ਚਾਲੂ ਕੀਤੀ, ਬੱਚਿਆਂ ਦੀ ਸਟੱਡੀ ਦਾ ਕੰਮ ਕੀਤਾ, ਯੋਗਾ ਅਭਿਆਨ ਸ਼ੁਰੂ ਕੀਤਾ। ਮੈਂ ਕਿਹੜੇ ਕਿਹੜੇ ਨਾਮ ਲਵਾਂ ਕਿ ਉਹਨਾਂ ਨੇ ਸਮਾਜ ਸੇਵੀ ਦੇ ਵਿੱਚ ਕੋਈ ਕੰਮ ਛੱਡਿਆ ਹੀ ਨਹੀਂ ਬਾਕੀ, ਜਿਹੜਾ ਉਹਨਾਂ ਨੇ ਇਹਨਾਂ ਨੌਜਵਾਨ ਵਰਗ ਪੀੜ੍ਹੀ ਲਈ, ਬਜ਼ੁਰਗਾਂ ਲਈ, ਲੇਡੀਜ਼ ਲਈ, ਭੈਣਾਂ ਲਈ, ਭਾਈਆਂ ਲਈ ਜਿਹੜੇ ਕੰਮ ਕੀਤੇ ਨੇ।
ਕੁਝ ਸਮਾਂ ਰਾਮਾ ਨਾਟਕ ਕਲੱਬ ਵਿੱਚ।
ਰਾਮਾ ਨਾਟਕ ਕਲੱਬ ਦੇ ਉਹ ਪ੍ਰਧਾਨ ਵੀ ਰਹੇ ਔਰ ਉਹਨਾਂ ਨੇ ਰਾਮਲੀਲਾ ਦੇ ਡਾਇਰੈਕਟਰ ਵੀ ਕੀਤੇ। ਮੈਨੂੰ ਬੜੇ ਸਾਲ ਹੋ ਗਏ ਇਸ ਪਰਿਵਾਰਾਂ ਦੇ ਨਾਲ ਜੁੜੇ ਨੂੰ ਕਿ ਮੇਰਾ ਸਿਰ ਝੁਕਦਾ ਹੈ ਆਕਾਸ਼ਵਾਣੀ ਜਲੰਧਰ ਹੋਣ ਦੇ ਨਾਤੇ ਕਿ ਅਸੀਂ ਇੱਕ ਰੇਡੀਓ ਦੇ ਪ੍ਰੋਗਰਾਮ, ਰੇਡੀਓ ਦੇ ਫਾਰਮਰ ਗਰੁੱਪ ਦੇ ਨਾਲ ਜੁੜੇ ਹੋਏ ਹਾਂ ਸਾਰੇ। ਮੈਂ ਰੇਡੀਓ ਸੁਣਦਾ ਸੀ, ਇਹ ਵੀ ਰੇਡੀਓ ਸੁਣਦੇ ਸੀ, ਅਸੀਂ ਮਿੱਤਰ ਬਣ ਗਏ। ਔਰ ਇਹਨਾਂ ਦੇ ਫਾਦਰ ਸਾਹਿਬ ਨੂੰ ਅਸੀਂ ਅੱਜ ਤੋਂ 17 ਸਾਲ ਪਹਿਲਾਂ ਆਕਾਸ਼ਵਾਣੀ ਜਲੰਧਰ ਰੇਡੀਓ ਸਟੇਸ਼ਨ ਦੇ ਇੱਕ ਮਿਊਜ਼ਿਕ ਸੈਕਸ਼ਨ ਪ੍ਰੋਗਰਾਮ ਵਿੱਚ ਅਸੀਂ ਇੱਕ ਉਹਨਾਂ ਦੀ ਲੋਕ ਗਾਥਾ ਵੀ ਅਸੀਂ ਰਿਕਾਰਡ ਕਰਵਾਈ ਸੀ। ਸੋ ਮੈਂ ਇਸ ਪਰਿਵਾਰ ਦੇ ਨਾਲ ਮੇਰਾ ਬੜਾ ਰਿਸ਼ਤਾ ਹੈ। ਮੈਨੂੰ ਉਸ ਵੇਲੇ ਬਹੁਤ ਦੁੱਖ ਹੋਇਆ ਜਦੋਂ ਮੈਨੂੰ ਪਤਾ ਲੱਗਿਆ ਕਿ ਕ੍ਰਿਸ਼ਨ ਜੀ ਇਸ ਦੁਨੀਆ ਵਿੱਚ ਨਹੀਂ ਰਹੇ। ਅੱਜ ਇੱਕ ਬਹੁਤ ਵੱਡੇ ਇਕੱਠ ਦੇ ਵਿੱਚ ਮੈਨੂੰ ਬੋਲਣ ਦਾ ਮੌਕਾ ਮਿਲਿਆ ਕਿ ਅੱਜ ਬਹੁਤ ਸ਼ਰਧਾਂਜਲੀ ਦੇਣ ਵਾਲੇ ਸਾਡੇ ਪਹੁੰਚੇ ਸੀ। ਇੱਥੇ ਦੇ ਮਾਨਯ ਐਮਐਲਏ, ਮੌਜੂਦਾ ਐਮਐਲਏ, ਸਾਬਕਾ ਐਮਐਲਏ ਔਰ ਕਈ ਸੱਜਣ ਪਤਵੰਤੇ ਪਹੁੰਚੇ ਸੀ। ਉਹਨਾਂ ਨੇ ਮਾਸਟਰ ਜੀ ਦੇ ਜਿਹੜੇ ਕੰਮ ਕੀਤੇ, ਉਹਨਾਂ ਦਾ ਜ਼ਿਕਰ ਕੀਤਾ। ਮੈਂ ਜਦੋਂ ਆਇਆ ਤੇ ਮੈਂ ਪੂਰਾ ਆਕਾਸ਼ਵਾਣੀ ਜਲੰਧਰ ਰੇਡੀਓ ਸਟੇਸ਼ਨ ਵੱਲੋਂ ਸ਼ੋਕ ਸੰਦੇਸ਼ ਲੈ ਕੇ ਆਇਆ ਅਤੇ ਮੈਂ ਸ਼ੋਕ ਸੰਦੇਸ਼ ਪੜ੍ਹਿਆ। ਇਹ ਪੂਰੀ ਆਕਾਸ਼ਵਾਣੀ ਦੀ ਤਮਾਮ ਟੀਮ ਨੂੰ ਵੀ ਅੱਜ ਬਹੁਤ ਦੁੱਖ ਹੈ ਕਿ ਸਾਡੇ ਕੋਲ ਇੱਕ ਸੋਹਣਾ ਕਵਿਤਾਕਾਰ, ਇੱਕ ਸੋਹਣਾ ਟੀਚਰ, ਇੱਕ ਵਧੀਆ ਬੁਲਾਰਾ ਅਸੀਂ ਖੋ ਲਿਆ ਹੈ। ਇਸ ਲਾਧੂਕਾ ਦੀ ਧਰਤੀ ਤੋਂ ਜਿੰਨੇ ਵੀ ਲਿਸਨਰ ਨੇ ਜਾਂ ਜਿੰਨੇ ਵੀ ਇੱਥੇ ਯੁਵਾ ਹੈ, ਅੱਜ ਸਾਰੇ ਬੁਲਾਰੇ ਨੇ, ਬਹੁਤ ਅੱਛੇ ਅੱਛੇ ਨਾਟਕ ਕਰਦੇ ਨੇ, ਬਹੁਤ ਅੱਛੇ ਅੱਛੇ ਪ੍ਰੋਗਰਾਮ ਕਰਦੇ ਨੇ। ਮੈਨੂੰ ਬਹੁਤ ਖੁਸ਼ੀ ਹੁੰਦੀ ਇਸ ਪਿੰਡ ਦੇ ਨਾਲ। ਮੈਨੂੰ ਅੱਜ ਦਿਲੀ ਸੱਟ ਵੱਜੀ ਹੈ। ਮੈਂ ਆਪਣੇ ਆਪ ਨੂੰ ਅਧੂਰਾ ਸਮਝ ਰਿਹਾ ਕਿ ਮੇਰਾ ਵੱਡਾ ਵੀਰ ਮੇਰੇ ਕੋਲ ਚਲਿਆ ਗਿਆ। ਮੇਰਾ ਬਹੁਤ ਅੱਛਾ ਮਿੱਤਰ ਸੀ। ਮੈਨੂੰ ਜਦੋਂ ਵੀ ਮਿਲਦਾ ਸੀ ਤੇ ਕਵਿਤਾ ਦੇ ਨਾਲ ਤੇ ਗੀਤ ਦੇ ਨਾਲ ਮੈਨੂੰ ਮਿਲਦਾ ਸੀ ਤੇ ਅੱਛੇ ਸਮਾਜ ਸੇਵੀ ਕੰਮਾਂ ਦੇ ਨਾਲ ਮੇਰੇ ਨਾਲ ਸਾਂਝ ਪਾਉਂਦਾ ਹੁੰਦਾ ਸੀ। ਅੱਜ ਉਹ ਮੇਰੇ ਵਿੱਚ ਨਹੀਂ ਰਿਹਾ।
ਚੜ੍ਹਦੇ ਪੰਜਾਬ ਦੇ ਨਾਲ ਨਾਲ ਮੈਂ ਸੁਣਿਆ ਕਿ ਲਹਿੰਦੇ ਪੰਜਾਬ ਵਾਲੇ ਪਿਆਰ ਜ਼ਿਆਦਾ ਸੀ।
ਹਾਂ, ਉਹਨਾਂ ਦਾ ਪਾਕਿਸਤਾਨ ਦੇ ਨਾਲ ਬਹੁਤ ਪ੍ਰੇਮ ਸੀ। ਉੱਥੇ ਉਹ ਆਪਣੀ ਇੱਕ ਯਾਤਰਾ ਕਰਕੇ ਆਏ ਸੀ। ਅੱਜ ਉੱਥੋਂ ਵੀ ਸੋਗ ਸੰਦੇਸ਼ ਆਏ ਨੇ। ਉਹਨਾਂ ਨੂੰ ਵੀ ਬਹੁਤ ਦੁੱਖ ਹੈ ਕਿ ਸਾਡਾ ਇੱਕ ਰਿਸ਼ਤੇਦਾਰ ਹੀ, ਸਾਡਾ ਮਿੱਤਰ, ਇੱਕ ਸੱਜਣ ਚਲਿਆ ਗਿਆ। ਉਹ ਵੀ ਸੋਗ ਸੰਦੇਸ਼ ਵੀ ਅੱਜ ਪੜ੍ਹੇ ਗਏ ਨੇ। ਸੋ ਮੈਂ ਮਾਸਟਰ ਜੀ ਦੀ ਇੱਕ ਗੱਲ ਤੋਂ ਬਹੁਤ ਖੁਸ਼ ਹਾਂ ਕਿ ਉਹਨੇ ਵਾਤਾਵਰਨ ਨੂੰ ਬਚਾਉਣ ਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਪਾਇਆ ਕਿ ਰੁੱਖ ਲਾਏ। ਜੀ। ਰੁੱਖਾਂ ਦੇ ਸੰਬੰਧ ਵਿੱਚ ਇੱਕ ਬੜੀ ਖੂਬਸੂਰਤ ਕਵਿਤਾ ਹੈ। ਜੀ। ਮੈਂ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰਨ ਲੱਗਿਆ।
ਕਿਆ ਬਾਤ।
ਉਹ ਕਵਿਤਾ ਹੈ, ਰੁੱਖ ਲਗਾਓ, ਆਓ ਰਲ ਕੇ ਰੁੱਖ ਲਗਾਈਏ, ਭਾਰਤ ਮਾਂ ਦੀ ਸ਼ਾਨ ਬਚਾਈਏ। ਜਿਹੜੇ ਕਰਦੇ ਨੇ ਰੁੱਖਾਂ ਦਾ ਦਾਨ, ਉਹ ਹੁੰਦੇ ਨੇ ਖੁਦ ਭਗਵਾਨ। ਰੁੱਖ ਲਾਉਣ ਦਾ ਆਇਆ ਏ ਵੇਲਾ, ਆਹਾ, ਰੁੱਖ ਲਾਉਣ ਦਾ ਆਇਆ ਏ ਵੇਲਾ, ਹੁਣ ਆਪਾਂ ਨਾ ਕਰੀਏ ਕੁਵੇਲਾ, ਯਾਨੀ ਦੇਰੀ ਨਹੀਂ ਕਰਨੀ ਹੁਣ। ਰੁੱਖ ਬਾਝ ਨਾ, ਰੁੱਖ ਬਾਝ ਨਾ ਮੁੱਕੜੇ ਹਾਲ। ਓਹੋ, ਇਹਨਾਂ ਬਾਝੋਂ ਨਹੀਂ ਕੋਈ ਲੰਘਦਾ ਸਾਲ। ਰੁੱਖ ਮਿੱਤਰੋ ਲਾਓ, ਇੱਕ ਰੁੱਖ ਲਾਵਾਂਗੇ, ਇੱਕ ਰੁੱਖ ਦੇ ਉੱਪਰ 20 ਜਾਨਵਰਾਂ ਦੀ ਜਾਨ ਬਚਦੀ ਹੈ। ਸੋ ਸੱਜਣੋ, ਰੁੱਖ ਲਾਓ। ਮਾਸਟਰ ਜੀ ਨੇ ਇੱਕ ਹੋਰ ਬਹੁਤ ਸੋਹਣਾ ਲਿਖਿਆ ਹੈ, ਜਦੋਂ ਤੂੰ ਮੈਨੂੰ ਕੱਟਦਾ ਹੈ, ਜਦੋਂ ਤੂੰ ਮੈਨੂੰ ਕੱਟਦਾ ਹੈ ਤੇ ਮੇਰੇ ਰੋਮਾਂ ਵਿੱਚੋਂ ਜਿਹੜੇ ਅੱਥਰੂ ਵਗਦੇ ਹਨ, ਉਹ ਮੇਰੇ ਇਕੱਲੇ ਮਰ ਜਾਣ ਦੇ ਮਗਰੋਂ ਨਹੀਂ, ਸਗੋਂ ਤੁਹਾਡੇ ਵੀ ਅੱਥਰੂ ਵਗਦੇ ਨੇ। ਸੋ ਮਾਸਟਰ ਜੀ ਨੂੰ ਸੱਚੀ ਸ਼ਰਧਾਂਜਲੀ। ਮੈਨੂੰ ਬਹੁਤ ਦਿਲੀ ਦੁੱਖ ਹੋਇਆ ਕਿ ਮੇਰਾ ਭਰਾ ਮੈਨੂੰ ਛੱਡ ਗਿਆ, ਮੇਰੇ ਵੀਰ ਨੰਬਰਦਾਰ ਨੂੰ ਛੱਡ ਗਿਆ। ਇਹ ਘਾਟਾ ਕਦੇ ਵੀ ਪੂਰਾ ਨਹੀਂ ਹੋਣਾ। ਅਸੀਂ ਹਮੇਸ਼ਾ, ਜਿੰਨੇ ਸਾਡੇ ਸਾਹ ਬਾਕੀ ਲਿਖੇ ਨੇ ਪ੍ਰਮਾਤਮਾ ਨੇ, ਅਸੀਂ ਉਹਨਾਂ ਨੂੰ ਹਮੇਸ਼ਾ ਯਾਦ ਰੱਖਾਂਗੇ, ਅਸੀਂ ਉਹਨਾਂ ਨੂੰ ਹਮੇਸ਼ਾ ਯਾਦ ਰੱਖਾਂਗੇ, ਅਸੀਂ ਹਮੇਸ਼ਾ ਯਾਦ ਰੱਖਾਂਗੇ, ਅਸੀਂ ਹਮੇਸ਼ਾ ਯਾਦ ਰੱਖਾਂਗੇ।
ਦੋਸਤੋ, ਇਹ ਸਨ ਜੀ ਇਹ ਕਰਨੈਲ ਸਿੰਘ ਜੀ ਅਲਿਆਣਾ ਤੋਂ, ਮਾਸਟਰ ਕ੍ਰਿਸ਼ਨ ਜੀ ਨਾਲ ਕਾਫੀ ਸਮਾਂ ਬਿਤਾਇਆ। ਰੁੱਖਾਂ ਦੀ ਗੱਲ ਕੀਤੀ ਗਈ ਹੈ, ਖੇਡਾਂ ਦੀ ਗੱਲ ਕੀਤੀ ਗਈ ਹੈ, ਵਾਤਾਵਰਨ ਦੀ ਗੱਲ ਕੀਤੀ ਗਈ ਹੈ, ਪਵਨ ਗੁਰੂ ਪਾਣੀ ਪਿਤਾ ਦੀ ਗੱਲ ਕੀਤੀ ਗਈ ਹੈ। ਦੋਸਤੋ, ਮੈਂ ਤੁਹਾਡਾ ਆਪਣਾ ਅਸ਼ੋਕ ਲਾਧੂਕਾ ਮੰਡੀ, ਜ਼ਿਲ੍ਹਾ ਫਾਜ਼ਿਲਕਾ, ਰਾਜਨੀਤੀ ਚੈਨਲ ਦੇਖਣ ਵਾਲੇ ਸਾਰੇ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ। ਜੋ ਨਵੇਂ ਮਿੱਤਰ ਜੁੜਨਗੇ, ਬਾਹਰਲੀਆਂ ਸਟੇਟਾਂ ਤੋਂ ਹੋਣ, ਬਾਹਰਲੇ ਦੇਸ਼ਾਂ ਤੋਂ ਹੋਣ, ਇੱਕ ਵਾਰ ਚੈਨਲ ਨੂੰ ਲਾਈਕ, ਸ਼ੇਅਰ, ਫੋਲੋ ਜ਼ਰੂਰ ਕਰਨਾ। ਇੱਕ ਵਾਰ ਕੁਲਵੰਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਿਆਰੀ ਲਾਲ ਜੀ ਨੰਬਰਦਾਰ ਜੀ, ਅੱਜ ਦੇ ਦੁੱਖ ਦੀ ਘੜੀ ਦੇ ਵਿੱਚ ਵੀ ਸਮੂਹ ਸੰਗਤਾਂ ਦੇ ਵੱਲੋਂ ਕਾਫੀ ਪ੍ਰੇਮ ਪਿਆਰ ਮਿਲਿਆ। ਤਾਂ ਤੁਸੀਂ ਵੀ ਹੁਣ ਬਾਕੀ ਪਰਿਵਾਰ ਤੇ ਪੂਰਾ ਜਿਹੜਾ ਹੈ ਛਾਂ ਛਤਰ ਦੇ ਬਣਾ ਕੇ ਰੱਖਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।